ਕਰਜ਼ਾ ਖਤਮ, ਚੱਲੇ ਨੇ ਸਾਈਕਲਾਂ ਤੇ। ਪੰਜਾਬੀਓ, ਤੁਹਾਡੇ ਤੇ ਮਾਣ ਆ ਸਾਨੂੰ। ਪੰਜਾਬ ਬੋਲਦਾ। ਪੰਜਾਬੀਓ, ਮਾਣ ਆ ਮੈਨੂੰ ਤੁਹਾਡੇ ਤੇ। ਪਾਰਕਾਂ ਵਿੱਚ ਦੀ ਜਾਣਾ ਪੈਂਦਾ। ਕੀ ਹੋ ਗਿਆ?
ਜਾ ਚਾਬੀ ਲੈ ਫੜ ਕੇ ਜੇ ਨਹੀਂ
ਉਹ ਚਾਬੀ ਨਹੀਂ ਲੈਂਦੀ?
ਉਹਨੂੰ ਫੜਾਉਣੇ ਕਾਹਤੋਂ ਹੁੰਦੇ ਯਾਰ ਬੱਬੂ, ਕੀ ਇਹਦੇ ਨਾਲ ਹੁੰਦੀ ਆ? ਇਹਦਾ ਇੱਥੇ ਹੀ ਧੱਕੇ ਖਾਂਦਾ ਵਾ ਆਪਦੀ।
ਹੌਲੀ ਬੋਲ, ਹੌਲੀ ਹੌਲੀ ਬੋਲ।
ਚਾਬੀ ਭੁੱਲੇ ਬਾਈ। ਅਸੀਂ ਹੁਣ ਲੱਗਿਆ ਪੰਜੇਰੋ ਵਾਪਸ ਕਰਨ। ਮੁੰਡੇ ਸਾਡੇ ਜੋਰਾਂ ਸ਼ੋਰਾਂ ਤੇ ਸਾਈਕਲ ਦਵਲ ਰਹੇ ਸੀ।
ਜਾ ਚੋਰਾ।
ਨਹੀਂ, ਤੁਸੀਂ ਉੱਥੇ ਕਰਕੇ ਕੀ ਆਏ ਹੋ ਫਿਰ?
ਤੂੰ ਤੇਰੇ ਮਾਰੇ ਚਾਬੀ, ਤੇਰੇ ਮਾਰੇ ਚਾਬੀ ਛੱਡ ਕੇ ਤੇਰੇ ਮਾਰੇ ਚਾਬੀ ਛੱਡ ਦੇ।
ਮੈਨੂੰ ਤਾਂ ਉਹ ਚਾਬੀ ਤਾਂ ਮੇਰੇ ਕੋਲ ਮੇਰੇ ਸਾਡੇ ਹੁਣ ਖੜੇ ਤਾਂ ਪਹਿਲਾਂ ਤੁਸੀਂ ਜੀ।
ਜਾਈ ਖੜੇ ਇੱਥੇ ਚੰਗਾ।
ਜਾ ਭੱਜ, ਅਸੀਂ ਇੱਥੇ ਖੜੇ ਆ ਉੱਥੇ।
ਦੋ ਮਿੰਟਾਂ 'ਚ ਹੀ ਵਗ ਜਾ।
ਵਗ ਗਿਆ, ਵਗ ਗਿਆ।
ਜਾਂ ਲੱਖੇ ਨੂੰ ਫੜਾ ਸਾਈਕਲ, ਨਹੀਂ ਜੇ ਨਹੀਂ ਜਾਣਾ ਤਾਂ।
ਜਾ ਜਾ
ਲੱਖੇ ਦੇ ਸਕਲੀ ਜਾ ਆ, ਚੱਲ ਬੈਠ ਬੱਬੂ,
ਚਲੋ ਤੁਸੀਂ ਨਾ ਆ ਜਾਓ।
ਬੈਠ।
ਆਨੂੰ ਆਈ ਜਾਣ ਦੇ।
ਨਹੀਂ ਤੂੰ
ਨਹੀਂ ਨਹੀਂ, ਬੈਠ
ਨਹੀਂ, ਆ ਜਾ ਦੇ ਆ ਜਾ।
ਬਹਿ ਤੂੰ ਅੱਗੇ।
ਹੁਣ ਇਹਦੇ ਪੈਰ ਨਹੀਂ ਲੱਗਦੇ, ਇਹ ਸਿਆਪਾ ਗਾ।
ਚੱਲ ਬਹਿ।
ਆ ਜਾ ਦੇ ਉਹਨੂੰ, ਆ ਜਾ, ਲੈਣ ਲੈ ਕੇ ਚੱਲਾਂਗੇ।
ਓਏ ਬਹਿ ਉਹਨੇ ਅੱਛਾ ਕਰਾ ਜਾਣਾ।
ਬੈਠ।
ਇਹ ਤਾਂ ਇਹ ਤਾਂ ਇਹ ਤਾਂ ਨਹੀਂ ਪਤਾ ਮੂੰਹ ਮਾਰਾ ਉੱਥੇ ਹੀ ਖੜ ਜੇ।
ਉਹਨੇ ਭਜਾਉਂਦਾ ਬੈਠ।
ਬਲੌਗ ਤਾਂ ਵਿਖਾ ਉਧਰ।
ਨਹੀਂ, ਮਊ ਮਾਰਾ ਖੜਦਾ, ਬਹਿ ਜਾ।
ਮੋਟੇ, ਵਾਟਸ ਨਾਟ ਡਿਆ ਡਿਸ਼ਾ ਡਿਸ਼ਾ ਡਿਸ਼ਾ।
ਉਹ ਤੇ ਬਹਿ ਜਾ, ਮੋਟਰ ਤੇ ਅੱਗੇ ਬਹਿ, ਮੂਹਰੇ ਬਹਿ।
ਬੈਠ, ਡਿਸ਼ਨ ਡਿਸ਼ਨ ਦਾ ਕਹਿ, ਬੈਠ।
ਉਹ ਇਹਦਾ ਯਾਰ ਸਹੀ ਨਹੀਂ ਹੈਗਾ ਡੰਡਾ ਜਿਹਾ ਸਾਲਾ।
ਫਿਰ ਆਪਣਾ ਬਲੌਗ ਬਣੀ ਜਾਊ।
ਹਾਏ ਹਾਏ,
ਕੈਮਰਾ ਤਾਂ ਮੂਹਰਲਾ, ਪਿਛਲਾ ਤਾਂ ਹੈ ਨਹੀਂ।
ਔਖਾ ਓਏ, ਔਖਾ ਓਏ ਪੰਜਾਬੀਓ, ਔਖਾ ਗਾ ਪੰਜਾਬੀਓ, ਔਖਾ ਗਾ ਓਏ।
ਤੇ ਆ ਢਿੱਲੀ ਛੱਡ, ਆ ਛੱਡ।
ਆ ਦੇਖੋ ਬਈ ਯਾਰ, ਸਾਈਕਲਾਂ ਤੇ ਸਾਡੇ ਕੰਮ ਯਾਰ ਐ।
ਲੋਕ ਕਹਿਣਗੇ ਐਨ ਆਰ I.
ਲੋਕ ਕਹਿੰਦੇ ਨਹੀਂ, ਲੋਕ ਕਹਿਣਗੇ ਨਜ਼ਾਰੇ ਲੈਂਦੇ ਆ। ਦੇਖੋ, ਇੱਕ ਅਸੀਂ ਦਸ ਕੁ ਤੇ ਵੀਰ ਪਿੱਛੇ ਮੋੜਿਆਗਾ ਸਾਈਕਲ ਤੇ। ਚੱਲ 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 ਚੱਲ।
ਮੂਹਰੇ ਮੂੰਹ ਦੇਖ ਲਾ।
ਉਹ ਤਾਂ ਵਧੀਆ ਹੈ ਨਾ ਮੋਟਾ, ਪਰ ਆਪਾਂ ਨੂੰ ਰੂਮ ਦੂਰ ਪੈਂਦਾ ਥੋੜੀ ਜਿਹੀ, ਖਾਈ ਜਾਂਦੀ ਹੈ ਹਨਾ। ਹੈਂ,
ਠੀਕ ਹੋ ਖੁਦ ਦਾ ਬੁਰਸ਼ ਕਰਿਆ ਕਰ, ਸਮੈਲ ਆਉਂਦੀ ਮੂੰਹ ਚੋਂ।
ਜ਼ਿੰਦਗੀ ਜ਼ਿੰਦਗੀ ਕਾ ਮਜ਼ਾ ਤਾਂ ਖੱਟੇ ਮੇ ਹੈ ਨਾ।
ਹੂੰ ਹੂੰ
ਪਲੇਸ ਘੈਂਟ ਆ। ਜਦੋਂ ਮੀਂਹ ਪੈ ਜਾਂਦਾ ਨਾ, ਉਦੋਂ ਬੜੀ ਘੈਂਟ ਲੱਗਦੀ ਹੈ ਪਾਰਕ ਜੀ।
ਹੂੰ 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 ਜੇ ਤੂੰ ਆਉਣਾ ਕਿੰਨੀ ਕੁ ਰੌਣਕ ਹੁੰਦੀ ਹੈ।
ਇੱਕ ਸਵੇਰੇ ਰੌਣਕ ਹੁੰਦੀ ਹੈ ਚ, ਸਾਰੇ ਉਹ ਨੱਚੀ ਜਿਹੇ ਜਾਂਦੇ ਹੁੰਦੇ ਨੇ, ਯੋਗਾ ਕਰੀ ਜਾਂਦੇ ਹੁੰਦੇ ਨੇ ਸਾਰੇ ਜਣੇ।
ਹੂੰ ਤੂੰ ਵੀ ਲਾ ਲਿਆ ਕਰ ਦੋ ਲੱਤਾਂ ਵਿੱਚ।
ਦੋ ਕੀ, ਮੈਂ ਉੱਠਦਾ ਸੱਤ ਵਜੇ, ਨਹਾ ਨੂਹ ਕੇ ਸਾਢੇ ਸੱਤ ਉੱਥੋਂ ਤੁਰਦਾ ਮੈਂ।
ਹੂੰ
ਮੈਨੂੰ ਆਉਂਦੇ ਨੂੰ ਇੱਥੇ ਐਵੇਂ ਲਾ ਲਾ ਵੀਹ ਮਿੰਟ ਦੂਰ ਆਪਣਾ ਘਰ ਸਾਈਕਲ ਤੋਂ।
ਹੂੰ ਹੂੰ
ਸਾਈਕਲ ਤੋਂ ਵੀਹ ਮਿੰਟ ਲੱਗੇ ਰਿਹਾ ਪੂਰੇ ਸੂਰੇ ਜਮਾ ਹੈ ਹੀ ਰਿਹਾ ਓਏ। ਵੀਹ ਮਿੰਟ ਲੱਗ ਗਏ ਇਹਦੇ ਆਪਾਂ ਨੂੰ ਸਾਈਕਲ ਤੇ।
ਅਸੀਂ ਸਾਲਾ ਘੰਟਾ ਲਾਉਂਦੇ ਹੁੰਦੇ ਸੀਗੇ ਤੁਰ ਕੇ।
ਘੰਟਾ ਕਾਹਦੇ ਤੁਸੀਂ ਲਾਉਂਦੇ ਸੀ?
ਮੇਰੀ ਵੀ ਬਣਾ ਵੀਡੀਓ ਦੀ ਘਰਾਂ ਵਿੱਚ।
ਤੇ ਉੱਚੀ ਬੋਲਿਆ ਕਰ ਮੇਰਾ ਮਾੜਾ ਜਿਹਾ ਸਿਰਾ।
ਆਂਟੀ ਆਉਂਦੀ ਆ।
ਸਾਡਾ ਜਾਂਦਾ ਹੋਇਆ ਜੋਰਾਂ ਸ਼ੋਰਾਂ ਤੇ। ਐਨ ਆਰ ਆਈਆਂ ਦੀਆਂ ਕਮਾਈਆਂ ਦੇਖੋ ਵੀਰਿਓ ਮੇਰਿਓ, ਐਨ ਆਰ ਆਈਓ ਓ ਪੰਜਾਬੀਓ,
ਉਹ ਤਾਂ ਧੌਣੀ ਛਿੱਲਤੀ ਐਨ ਆਰ I ਦੀ ਰਾਤ।
ਐਨ ਆਰ ਆਈ ਦਾ ਤਾਂ ਹੁਣੀ ਵੱਢੀ ਗਈ।
ਬੁੱਗਾ ਬੁੱਗਾ ਗੈਂਕ ਨਹੀਂ ਆਇਆ ਫੋਨ ਬੁੱਗੇ ਗੈਂਕ ਦਾ।
ਬੁੱਗਾ ਗੈਂਗ ਵਾਲਾ ਮਾਰਦੀ ਐ, ਇੱਕ ਤਾਂ ਭੱਜ ਗਿਆ। ਹੈਂ,
ਬੁੱਗਾ ਗੈਂਕ ਮੁਰਦਾਬਾਦ, ਬੁੱਗਾ ਗੈਂਕ ਮੁਰਦਾ।
ਮੋਟਾ ਨਾਰੇ ਲਾਈ ਜਾਂਦਾ ਓਏ ਹੀਰਿਆ, ਉਹ ਮੋ ਹੀਰਾ ਹੀਰਿਆ ਮੋਟਾ ਨਾਰੇ ਲਾਈ ਜਾਂਦਾ ਬੁੱਗਾ ਗੈਂਗ ਖਿਲਾਫ। ਹੂੰ, ਇਹ ਵੀ ਤੂੰ ਵੀ ਉਹਨਾਂ 'ਚ ਹੀ ਆ ਮੋਟਿਆ, ਟੈਨਸ਼ਨ ਨਾ ਲਿਆ ਕਰ।
ਹੂੰ
ਹੂੰ, ਠੰਡ ਹੋ ਰਹੀ, ਮਸਲੀਆਂ ਫੜੀ ਜਾਂਦੇ ਨੇ।
ਅੜਾ
ਹੂੰ,
ਉਹ ਖੰਡ ਦਿਖਾ ਜਾਂਦੀ ਬਲਕ।
ਤੇਰੇ ਘਰੇ ਵੀ ਜਾਣੀ ਆ ਇਹ ਮੋਟਾ।
ਹਾਂ ਭੈਣ ਦੇ ਯਾਰਾ ਫੇਰ ਨਹੀਂ
ਆ ਓਏ ਓਏ
ਉਹ ਗੱਲ ਕਰਦਾ ਘਰੇ।
ਮੋਟਾ ਕਹਿੰਦਾ ਇਹਨੂੰ ਤਾਂ।
ਸੁੱਖੀ ਗੈਂਕ, ਓਏ ਸੁੱਖੀ ਗੈਂਕ ਵੀ ਆਉਂਦੀ ਪਈ ਆ, ਸੁੱਖੀ ਗੈਂਕ ਵੀ ਆਉਂਦੀ।
ਓਏ ਚਾਰ ਨਾ ਇੱਥੇ ਪੈਂਟ ਦਾ
ਕੋਈ ਨੀ
ਘਰ ਬੜੇ ਸੋਹਣੇ ਮੋਟਾ ਜਿਹਾ ਇਹ ਚ ਹੋਵੇ ਨਾ ਨਜ਼ਾਰਾ ਆਉਂਦਾ ਹਨਾ।
ਨਾ ਕੁੱਲੀ ਉਹ ਮਸਾਂ ਮਿਲੀ ਆ, ਨਜ਼ਾਰਾ ਹੁੰਦਾ।
ਆਏ ਓਏ ਮਾਰਿਆ ਓਏ ਹੱਡ ਚ, ਓਏ ਹੱਡ ਤੇ ਮਾਰੀ ਗੱਲ।
ਬੁੱਗਾ ਗੈਂਕ ਮੁਰਦਾਬਾਦ। ਕਿਹੜਾ ਗੈਂਕ? ਬੁੱਗਾ ਗੈਂਕ ਦੇ ਪੱਟੇ ਹੋਏ ਇੱਥੇ ਆਏ ਆ।
ਇੱਕ ਇੱਕ ਭਾਂਡਾ ਗੈਂਗ ਆ, ਇੱਕ ਕਿਚਨ ਗੈਂਗ ਆ, ਇੱਕ ਬੁੱਗਾ ਗੈਂਗ ਆ, ਇੱਕ ਸਾਪਾ ਗੈਂਗ ਆ, ਗੈਂਗਾਂ ਹੀ ਵਾਲੀਆਂ ਹੋ ਰਹੀਆਂ ਨੇ। ਆਹ ਦੇਖੋ ਬਈ ਮੁਰਗੀ ਗੈਂਗ, ਇੱਥੇ ਬਹੁਤ ਘੈਂਟ ਰੱਖੇ ਹੋਏ ਆ।
ਹੈ ਮੁਰਗੀ ਗੈਂਕ।
ਆਹ ਦੇਖ ਮੁਰਗੇ,
ਮਾਛੜ ਵੀ ਫਿਰਦਾ ਤੇਰਾ, ਉਹ ਨਾ ਦਿਖਾ ਦੀ ਵਿੱਚ।
ਮਾਸੜ ਕੀ ਫਿਰਦਾ, ਮਾਸੜ ਨੂੰ ਫਿਰਦਾ ਰਹਿਣ ਦੇ। ਮੀਂਹ ਦਾ ਆਨੰਦ ਮਾਣਨ ਆਏ ਆਪਾਂ ਤਾਂ। ਹੂੰ, ਇੱਥੇ ਖੇਡਦੇ ਆ ਸਾਰੇ, ਵਧੀਆ ਮੌਜ ਮਸਤੀਆਂ ਕਰਦੇ ਆ ਗੱਭਰੂ।
ਨਾ ਨਾਲ ਜੀ
ਐ ਪੰਜਾਬੀਓ
ਕਬੱਡੀਆਂ ਪੈਂਦੀਆਂ।
ਆ ਤਾਂ ਘਰੋਂ ਕਹਿੰਦੇ ਖੇਡਣਾ ਆ, ਇੱਥੇ ਬਹਿ ਗਏ ਆ ਕੇ।
ਬੁੱਗੇ ਗੈਂਕ
ਹੈਂ ਹਾਂ,
ਰੋਸਾ।
ਰੋਸਾ ਬ్రో, ਰੋਸਾ ਮੋਟਾ ਰੋਸਾ। ਓਏ ਇੱਥੇ ਰੋਕੀ ਮੜੀ ਓਏ, ਆ ਗਈ ਇੱਥੇ ਓਏ, ਸਟੇ ਆ ਗਈ ਮੋਟੇ ਇੱਥੇ,
ਹੁਣ ਤੁਸੀਂ ਤੁਰ ਕੇ ਆਓ ਚਲੋ।
ਨਹੀਂ ਆ, ਤੁਸੀਂ ਮੂਰੇ ਬੈਠੋ। ਕਸਾ ਦੇ ਜਿਹੜੇ ਹੈਗੇ ਆ ਦੋ।
ਪਾਸਾ ਬਦਲਦੇ ਆ।
ਨਾ ਬਾਈ
ਉਹ ਟਾਈਮ ਹੈ ਤੇਰੇ ਐਕਸੀਡੈਂਟ।
ਹੂੰ, ਮੋਟਾ ਜਗਾੜੀ ਆ ਕਹਿੰਦੇ, ਉਹ ਘਰੇ ਜਾ ਕੇ ਕਹੇਗਾ ਮੈਨੂੰ ਨੀਂਦ ਆਉਂਦੀ ਆ। ਉਹ ਮੋਟਿਆ
ਚੈਨ ਭੰਨਣੀ ਇਹਨੇ।
ਹੈ ਓਏ, ਗੱਲ ਤਾਂ ਸੁਣ, ਫੋਰਨ ਬੰਦੇ ਕਿ ਮੀਂਹ ਨਹੀਂ ਪਿਆ ਡੱਡੂ ਬਾਹਰ ਨਿਕਲਦੇ ਹੁੰਦੇ ਇੰਡੀਆ, ਆਹ ਬਾਹਰ ਨਿਕਲੇ ਗਏ, ਧੁੱਪੇ ਜਮਾ ਨਹੀਂ ਨਿਕਲਦੇ।
ਫੋਟੋ ਖਿੱਚ ਲੈ ਆਪਣੀ।
ਗੁੜੂ ਗੁੜੂ ਕਿੱਧਰ ਭੱਜ ਗਿਆ ਓਏ?
ਉਹ ਇੱਥੇ ਖਿੱਚ ਦੇ ਇੱਕ, ਥੱਲੇ ਬਹਿ ਕੇ ਖਿੱਚੀ ਹੈ। ਓਏ ਐਂ।
ਜਨਾਨੀ ਸਟਾਈਲ ਨਹੀਂ ਖਿਚਾਉਣੀ ਆ ਕਿਹੜੀ। ਡੰਡ ਲਾ ਓਏ, ਕਿੰਨੇ ਲਾਏਂਗਾ?
ਮੈਂ ਲਾ ਦੂੰਗਾ।
ਡੰਡ ਲਾ, ਡੰਡ ਲਾ ਤੂੰ, ਡੰਡ ਲਾ, ਖਿੱਚੂਗਾ ਬਾਰ ਬਾਰ ਖਿੱਚੂਗਾ, ਡੰਡ ਤਾਂ ਲਾ ਦੇ।
ਨਹੀਂ ਨਹੀਂ ਡੱਡ ਨਹੀਂ, ਫੋਟੋ ਖਿੱਚ ਇੱਕ ਐ। ਯਾਰ ਫੋਟੋ ਤਾਂ ਖਿੱਚ ਦੇ। ਉਹ ਡੰਡ ਤਾਂ ਲਾ ਦੂੰਗਾ, ਪਹਿਲਾਂ ਫੋਟੋ ਖਿੱਚ ਲਈ ਇੱਕ।
ਮੈਂ ਜਗਮੀਤ ਨੂੰ ਭੇਜਣੇ ਆ।
ਆਪੇ
ਡੰਡ ਲਾ, ਕਿੰਨੇ ਲਾਏਂਗਾ?
ਜਿੰਨੇ ਕਹਿ ਦੇਂਗਾ ਬੱਬੂ ਅੱਜ ਤੇਰੇ ਕਹਿਣ ਤੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਬੌਸ ਦੀ ਐਂਟਰੀ ਹੋ ਗਈ। ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚਲੋ ਪੰਦਰਾਂ।
ਤੂੰ ਉੱਤਰ ਕੇ ਮੈਨੂੰ ਹੁਣ ਠਾਲਾ ਮੈਨੂੰ।
ਪੰਦਰਾਂ ਹੀ ਲਾਇਆ ਮੈਂ। ਤੂੰ ਕਿੰਨੇ ਲਾਏਂਗਾ ਓਏ?
ਕਾਲਾ ਕਿਹੜਾ? ਕਾਲਾ ਕਿਹੜਾ?
ਹੈਂ, ਪੰਦਰਾਂ ਬਸ ਰਹਿਣ ਦੇ ਆ ਜਦੋਂ।
ਪੰਦਰਾਂ ਹੈ ਵੇ।
ਮੁੰਡੇ ਨੇ ਗਰ ਇਹਦਾ ਮੁੰਡੇ ਨੇ ਗਰਾਰੀ ਲਾ ਲਈ।
ਕਿਹੜਾ ਕਾਲਾ?
ਕੋਈ ਨਹੀਂ,
ਤੂੰ ਆ ਵੇਖ, ਕਾਲਾ ਕੋਈ ਕਹਿੰਦੀ।
ਮੈਂ ਮੈਂ ਠਾਲਾ ਮੈਨੂੰ।
ਕੀ ਆਖਿਆ ਉਹਨੂੰ? ਇੰਨੇ ਉੱਚਾ ਸੁਣਦਾ ਲੱਖਿਆ ਤੈਨੂੰ ਵੀ ਫਿਰ। ਹੈਂ ਓਏ, ਹੋਰ ਸੁਣਾ ਕੋਈ ਗੱਲਬਾਤ ਫਿਰ।
ਚੱਲ
ਬੰਦੇ ਨੂੰ ਇਹ ਚੜਾਈ ਆਇਆ ਹੈ ਪਰ ਗੌਰਵ ਨੂੰ
ਗੱਲਬਾਤ ਕਾਹਦੀ ਹੈ, ਟੈਨਸ਼ਨ ਚੜਾ ਹਾਂ।
ਹੈ ਲਿਆਉਣ ਦੀ ਕਿਸੇ ਦੀ ਜ਼ਿੰਮੇਵਾਰੀ ਹੋਰ ਹੁੰਦੀ ਇਹਨਾਂ ਦੀ ਭੇਜਣ।
ਸਾਲਾ ਕੱਲ੍ਹ ਦਾ ਘਰੇ ਨਹੀਂ ਗਿਆ, ਕੱਲ੍ਹ ਦਾ ਘਰੇ ਨਹੀਂ ਗਿਆ।
ਕਿਉਂ
ਹੋਰ ਕੀ, ਰਾਤ ਦਾ ਘਰੇ ਨਹੀਂ ਗਿਆ ਹੀ ਨਹੀਂ, ਉਹ ਕਿਤੇ ਹੋਰ ਘਰੇ ਆ।
ਉਹ ਗੌਰਵ ਖੋਇਆ ਗਿਆ ਓਏ। ਏਜੰਟ ਸਾਹਿਬ ਨੂੰ ਫੋਨ ਲਾ ਉਹਨੂੰ, ਜਗਮੀਤੇ ਨੂੰ। ਹੂੰ ਚੱਲ ਫੜ ਲੈ ਚਾਬੀ। ਲੈ ਵੀ ਅਸੀਂ ਬੈਠੇ ਹੁਣ ਪੰਜੇਰੋ ਤੇ ਸਾਡੀ ਤੇ ਮੋਟਾ ਜੀ ਡਰਾਈਵਰ ਸਾਡੇ ਨਾਲ ਨੇ,
ਤੁਰ ਪਏ।
ਲੱਖਾ ਜਗਾੜੀ। ਐ ਨਹੀਂ ਲੱਖਾ ਡੱਕਰ ਕੇ ਬਣਨਾ ਕੁਛ ਸ਼ੇਰਾ। ਇਹਦੀ ਨਾ ਉਹ ਕਰਨ ਵਾਲੀ ਹੈਗੀ, ਚੈਨ ਗੁੱਪੀ ਕਸਣ ਵਾਲੀ।
ਆ ਬਾਂਹ ਚੈਨ ਕੁੱਪੀ ਨਹੀਂ, ਚੈਨ ਦੀ ਗਰਾਰੀ ਬਦਲਣ ਵਾਲੀ ਆ।
ਗਰਾਰੀ ਨਹੀਂ ਬਦਲਣ ਵਾਲੀ, ਗਰਾਰੀ ਤਾਂ ਡਾਉਣ ਵਾਲੀ ਆ। ਹੂੰ
ਹੂੰ ਹੂੰ
ਮੋਟਾ ਫਿਰ ਮਲੇਸ਼ੀਆ ਦੀ ਕੋਈ ਲਾਈਫ ਦੱਸ।
ਲੈ ਬਾਈ ਆ, ਸਾਈਕਲ ਦੇ ਧੱਕੇ ਖਾਈ ਜਾਂਦੇ ਆ, ਫੁੱਦੂ ਬਣੀ ਜਾਂਦੇ ਆ, ਤੁਰੇ ਜਾਂਦੇ ਬਸ।
ਇੰਡੀਆ ਕੀ ਆਪਾਂ ਨੂੰ ਕਹਿੰਦੇ ਨਜ਼ਾਰੇ ਲੈਂਦੇ ਆ।
ਨਜ਼ਾਰੇ ਲੈਂਦੇ ਆ, ਨਜ਼ਾਰੇ ਲੈਂਦੇ ਆ।
ਹੈਂ ਐ ਲੱਖਿਆ ਓਏ, ਨਜ਼ਾਰੇ ਇੰਡੀਆ ਕਹਿੰਦੇ ਓਏ, ਇੰਡੀਆ ਵਾਲੇ ਕਹਿੰਦੇ। ਹੈਂ ਆ ਦੇਖੋ ਬਾਈ। ਹੂੰ ਕੀ ਕੀ ਗੇਮ ਇਹ?
ਟਿੱਲਾ ਪਾਉਣਾ।
ਕਿੱਲਾ ਬਾਣ। ਇੱਧਰ ਵੀ ਹੁੰਦਾ ਖੇਡਾਂ ਵਧੀਆ, ਗਰਾਊਂਡ ਗਰਾਊਂਡ ਵਧੀਆ ਬਣੇ ਹੋਇਆ ਹਨਾ।
ਹੂੰ
ਇਹ ਟਾਈਮ ਨਹੀਂ ਵੇਸਟ ਕਰਦੇ ਬਈ, ਆਪਣੇ ਵਾਲੇ ਵਾਂਗੂ ਨਹੀਂਗਾ। ਹੂੰ
ਹੂੰ ਪਹਿਲਾਂ ਟੱਟੀ ਗਏ ਨਹੀਂ, ਘੰਟਾ ਮੁੜ ਗਏ।
ਆਪਣੇ ਵਾਲੇ ਤਾਂ ਕੁੜੀ ਹੋਈ ਹੋਈ ਨਹੀਂ ਮੁੜ ਕੇ ਆਉਂਦੇ ਕਿਤੇ। ਅੱਛਾ ਪੂਰੇ ਆਨੰਦ ਆਉਂਦਾ ਬਾਈ, ਪੂਰੀ ਘੈਂਟ ਜਗ੍ਹਾ ਹੈਗੀ। ਪਰ ਇਹ ਘੁੰਮਣ ਵਾਸਤੇ ਸਹੀ ਹੈ ਕਿ ਮੋਟੇ ਕੰਮ ਕਰਨ ਵਾਸਤੇ?
ਕੰਮ ਕਰਨ ਵਾਸਤੇ ਸਹੀ ਆ ਇਹਦਾ, ਇਹ ਆਪਣੇ ਵਰਗੇ ਮਜ਼ਦੂਰਾਂ ਵਾਸਤੇ ਸਹੀ ਆ ਲੰਘਣ ਲੰਘਣ ਨੂੰ।
ਹਾਂ ਨਹੀਂ ਆਪਾਂ ਨੂੰ ਉਹ ਬਾਈ ਸਾਨੂੰ ਵੀਹ ਮਿੰਟ ਲੱਗੇ ਦੇ ਘੱਟੋ ਘੱਟ, ਵੀਹ ਮਿੰਟ ਮੋਟਾ। ਹੂੰ ਆ ਦੇਖੋ ਅੰਗੂਰਾਂ ਦਾ ਬੂਟਾ। <laughs> ਡੱਕਰ ਮਾੜਾ ਜਿਹਾ, ਡੱਕਰ ਮਾੜਾ ਜਿਹਾ, ਲੱਖੇ ਲੱਖੇ ਦੇ ਬਰਾਬਰ ਲੈ ਕੇ ਜਾ।
ਚਿੱਕੂ ਦਾ ਬੂਟਾ ਤਾਰ ਲਾ। ਨਹੀਂ ਨਹੀਂ, ਛਿੱਟੇ ਪੈਣਗੇ ਉੱਤੇ। ਨਹੀਂ, ਮੈਂ ਇਹਦੇ ਨਾਲ ਹੈ ਨਹੀਂ ਆਪਣੀ।
ਬਰਾਬਰੀ ਨਹੀਂ ਕਰਦਾ ਹੈ
ਨਹੀਂ, ਆਪਾਂ ਯਾਰੀ ਤੋੜਦੇ
ਮੈਂ ਹੁਣ ਤੂੰ ਉਹਦੇ ਨਾਲ ਬਰਾਬਰੀ ਕਰਦਾ ਨਹੀਂਗਾ।
ਕਰਨ ਨੂੰ ਤਾਂ ਕਿੱਡੀ ਕੁ ਗੱਲ ਆ ਬਰਾਬਰੀ।
ਹੂੰ ਹੈ ਓਏ ਮੋਟੇ ਦਾ ਸਾਈਕਲ ਜਾਂਦਾ ਹੋਇਆ ਆਪਣੀ ਜੋਰਾਂ ਸ਼ੋਰਾਂ ਤੇ।
ਹੂੰ।
ਠੰਡ 'ਚ ਘੁੰਮਣ ਲਈ ਚੱਲ ਪਏ ਸਾਰੇ ਲੋਕ।
ਅੰਕਲ ਪਸੀਨੋ ਪਸੀਨੀ ਹੋਇਆ ਜਾਂਦਾ, ਆਂਟੀ ਸੁੱਕੀ ਜਾਂਦੀ।
ਇਹ ਪਤਾ ਨਹੀਂ ਕਿਹੜੀ ਉਮਰ ਇਹਨਾਂ ਨੇ ਭਰਤੀ ਹੋਣਾ ਹੈ, ਪਰ ਬਈ ਆਪਦੀ ਸਿਹਤ ਦਾ ਪੂਰਾ ਧਿਆਨ ਰੱਖਦੇ ਇਹ ਹੈਂ।
ਹੂੰ।
ਆਪਣੇ ਵਾਲਾ ਕੰਮ ਨਹੀਂ ਗਾ, ਖਾ ਕੇ ਰੋਟੀਆਂ ਪੈ ਗਏ, ਚਲੋ ਜੀ ਥੱਕ ਗਏ
ਬਾ ਜਾਂ ਬੀਅਰ ਪੀ ਲਈ, ਖਾ ਲੀਆਂ ਮੁੱਕੀਆਂ, ਸੌ ਗਏ।
ਜਾਂ ਦਾਲ ਡੋਲਤੀ ਜਾਂ ਘਰੇ ਘਰ ਜਾਂ ਮਾਂ ਘਰ ਵਾਲੀ ਨੂੰ ਚਾਰ ਗਾਲਾਂ ਕੱਢਤੀਆਂ, ਉਹ ਸਿਸਟਮ ਆ।
ਹਾਂ ਹਾਂ। ਆਹ ਦੇ ਵਾਲ ਮਗਰ ਬਾਈ।
ਹੂੰ ਬਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਅਸੀਂ ਤੁਹਾਨੂੰ ਬਾਹਰਲੀ ਚੀਜ਼ ਦਿਖਾਉਣੇ ਆ ਨਵੀਂ ਤੋਂ ਨਵੀਂ। ਕਿਉਂ ਵੀ ਮੋਟਿਆ ਹੈਗੇ ਤਾਂ ਦੁਖੀ ਆ ਅਸੀਂ ਵੀ, ਪਰ ਫੰਕਸ਼ਨ ਕਰਦੇ ਰਹਿੰਦੇ ਥੋੜਾ ਮੋਟਾ ਜਿਹਾ ਦਿਖਾਵਾ ਜਿਹਾ ਕਰਦੇ ਆ ਅਸਲ।
ਹੂੰ। ਖੜਾ ਨਹੀਂ ਹੁੰਦਾ ਬਾਈ।
ਹੂੰ ਦੁਖੀ ਤਾਂ ਅਸੀਂ ਬਸ ਹੈਗੇ ਹੀ ਆ, ਦੱਸ ਨਹੀਂ ਸਕਦੇ। ਆਹ ਦੇਖ ਸਾਨੂੰ ਸਟੇ ਲੈ ਰਿਹਾ ਇੱਕ ਬੰਦਾ ਸਾਡਾ, ਇਹ ਸਾਡਾ ਮੈਨੇਜਰ ਆ। ਹੂੰ ਜੰਪ ਆ ਗਿਆ ਜੰਪ। ਮੋਟਾ ਫਿਰ ਆਈ ਉਹ ਮੋਟਾ ਮਰ ਜੇ ਤੂੰ ਕਰ ਹੀ ਗਿਆ ਮੋਟਾ ਬਰਾਬਰੀ ਫਿਰ ਲੱਖੇ ਤੋਂ। ਐ ਲੱਖਿਆ ਓਏ ਮੋਟਾ ਫਿਰ ਟਪਾਈ ਗਿਆ, ਕਹੀ ਜਾਂਦਾ ਸੀਗਾ, ਕਹਿੰਦਾ ਮੈਂ ਪਲਾਨ ਨਾਲ ਪਿੱਛੇ ਛੱਡੂ ਐ ਮੋਟਾ ਹਨਾ ਮੋਟੇ ਪਲਾਨ ਨਾਲ ਛੱਡਿਆ ਪਿੱਛੇ ਤੂੰ।
ਹੂੰ। ਨਹੀਂ ਭਰਾਵਾ, ਆਪਾਂ ਨੂੰ ਪਿੱਛੇ ਛੱਡ ਕੇ ਕਿੱਥੇ ਜਾਣਾ।
ਲੱਖੇ ਨਾਲ ਤੇਰੀ ਬਹੁਤ ਸੀ ਨਾ ਪਹਿਲਾਂ ਨਾ।
ਉਹ ਪਹਿਲਾਂ ਸੀ ਕਰਦਾ ਬੰਦਾ।
ਸੀ ਸੀ ਦੀ ਗੱਲ ਨਾ ਕਰਿਆ ਕਰ ਕੇ ਮੇਰੇ ਨਾਲ ਹੈਂ।
ਹੂੰ।
ਪਹਿਲਾਂ ਸੀ, ਹੁਣ ਨਹੀਂ ਨਾ। ਡੱਕਰੀ ਚੱਲ ਲੱਖ ਮੋਟੇ। ਬਾਈ ਮੰਦਰ ਹੈਗਾ,
ਉਹ ਮਾਮੇ ਹੁੰਦੇ ਆ ਮਾਮਿਆਂ ਦੇ ਪਾਸ਼ਾ ਨਹੀਂ ਕੋਈ।
ਅਸੀਂ ਹੁਣ ਤੁਹਾਨੂੰ ਦਿਖਾਉਣਾ ਸਾਡਾ ਘਰ।
ਬੈਠ ਓਏ।
ਉਹ ਬਹਿ ਜਾ ਫੁੱਦੀ ਦਿਆ ਮਾਮਾ।
ਅਸੀਂ ਆਏ ਹਾਂ ਨਵੀਂ ਜਗ੍ਹਾ ਤੇ, ਤੁਹਾਨੂੰ ਦਿਖਾਉਣਾ ਸਾਡਾ ਘਰ। ਅਸੀਂ ਉੱਥੇ ਦਾ ਵਧੀਆ ਨੇੜੇ ਸੀਗਾ, ਮੋਟੇ ਹੋਰਾਂ ਦੀ ਕਰਤੂਤਾ ਕਾਰਨ ਉਹਨਾਂ ਨੇ ਡੱਕਰਤਾ ਸਾਨੂੰ। ਹੁਣ ਸਾਨੂੰ ਸਾਈਕਲਾਂ ਦਾ ਸਫ਼ਰ ਕਰਨਾ ਪੈ ਰਿਹਾ ਮੋਟੇ ਹੋਰਾਂ ਦੀ ਕਿਰਪਾ ਨਾਲ।
ਹੂੰ ਹੂੰ
ਹਾਂ ਪਲੇਸ ਤਾਂ ਜਮੀ ਉਵੇਂ ਹੀ ਆ, ਸੇਮ ਹੀ ਆ ਹਨਾ। ਪਰ
ਹੂੰ
ਪਰ ਇੱਕ ਗੱਲ ਆ ਮੋਟਿਆ, ਅੱਜ ਗੋਲ ਚੱਕਰ ਜੇ ਨਾ ਰਾਹ ਰੂਹ ਜੇ ਸਾਰੇ ਸੇਮ ਹੀ ਨੇ ਹਨਾ।
ਹੂੰ ਹੂੰ
ਜਿੱਥੇ ਵੀ ਕੋਈ ਨਵੀਂ ਉਹ ਆਉਂਦੀ ਹੈਗੀ ਪਲੇਸ, ਸਾਰੇ ਇੱਕੋ ਜਿਹੀ ਚੀਜ਼ ਆ।
ਹੂੰ।
ਹੁਣ ਬਈ ਆਪਾਂ ਤੁਹਾਨੂੰ ਦਿਖਾਉਣੇ ਸਾਡੇ ਰੂਮ, ਪੂਰੇ ਵਧੀਆ ਨੇ, ਸੋਹਣੇ ਨੇ, ਚੰਗੇ ਨੇ, ਪਰ ਥੋੜਾ ਦੂਰ ਨੇ। ਕੋਈ ਗੱਲ ਨਹੀਂ, ਐਡਜਸਟ ਨਹੀਂ ਕਰਾਂਗੇ। ਆ ਗਏ ਬਈ ਸਾਡੇ ਰੂਮ। ਮੋਟਾ ਚੱਲਿਆ ਸਾਡੀ ਪੰਜੇਰੋ ਲੈ ਕੇ ਬਾਹਰ। ਆਹ ਫਲੈਟਾਂ 'ਚ ਅਸੀਂ ਰਹਿੰਦੇ ਆ।
ਇੱਧਰ ਹੀ ਆ।
ਸ਼ਾਰਟ ਕੱਟ ਮਾਰਨਾ ਪੈ ਗਿਆ, ਕਰੀਏ ਕੀ, ਸ਼ੌਂਕ ਅੱਗੇ ਮਜਬੂਰੀ,
ਮੇਰੀ ਵੀ ਬਣਾ ਦੇ।
ਸ਼ੌਂਕ ਅੱਗੇ ਮਜਬੂਰੀ ਪੈ ਗਈ ਸੱਜਣਾ ਤੋਂ ਦੂਰੀ।
ਕੱਟ ਵੀ ਦਿਖਾ ਦੇ ਮੇਰਾ, ਕੱਟ ਵੀ ਦਿਖਾ ਦੇ।
ਹੈ ਕੱਟ ਤੇਰਾ ਕਿੱਥੇ? ਇੱਧਰਲੀ ਸਾਈਡ ਆ ਟੋਟਮ ਜਾ, ਇੱਧਰਲੀ ਸਾਈਡ ਆ, ਪਰਲੀ ਸਾਈਡ।
ਇੱਧਰ ਆ।
ਹਾਂ ਇਹ ਨਵਾਂ ਸਟਾਈਲ ਆ, ਮਲੇਸ਼ੀਆ ਵਾਲਿਆਂ ਨੇ ਪਾਇਆ ਇਹਦਾ, ਅਣਜਾਣ ਬੰਦੇ ਨੇ ਕਿਸੇ ਨੇ।
ਛਾਪਾ ਵੱਜਿਆ, ਛਾਪਾ ਵੱਜਿਆ।
ਹੂੰ
ਆ ਦਿਖਾ ਦੇ ਮੈਡਮ।
ਹੂੰ ਲਓ ਜੀ, ਸੇਬ ਦਾ ਅਚਾਰ, ਆਲੇ ਦਾ ਅਚਾਰ। ਹੂੰ ਆ ਬਈ ਸਾਡੇ ਫਲੈਟ ਨੇ, ਪਲੇਸ ਘੈਂਟ ਆ ਪੂਰੀ, ਚੰਤੀ ਚੰਤੀ ਪਲੇਸ ਆ, ਵੀਆਈਪੀ ਵੀਆਈਪੀ ਕਲਚਰ ਹੈ ਸੀ ਬਈ।
ਨਿੰਬੂ ਦਾ ਜਾ ਵੀਆਈਪੀ ਕੰਮ ਬਾਇਆ ਜਨਤੇ
ਹੂੰ ਆ ਸਾਡੀ
ਆ। ਤੂੰ ਮੈਂ ਤੂੰ ਤੂੰ ਜਾ ਅੱਗੇ, ਮੈਂ ਤੇਰਾ ਹੀ ਬਣਾਉਣਾ।
ਇਹ ਖੜੀ ਆ ਸਾਡੀ ਗੱਡੀ।
ਇਹ ਆ ਵਲੌਗ ਵਾਲਾ ਮੁੰਡਾ।
ਹਾਂ, ਆਪਣੇ ਚੈਨਲ ਨੂੰ।
ਹਾਂਜੀ ਬੱਬੂ, ਫਲੈਟ ਤੁਹਾਡਾ ਕਿੱਥੇ ਆ ਜੀ?
ਹਾਂਜੀ ਬੋਲੋ। ਫਲੈਟ ਆਪਣਾ ਉੱਪਰ ਹੈ।
ਉੱਪਰ ਆਈ, ਉੱਪਰ ਰਹਿ ਜੀ।
ਹਾਂ ਹਾਂ, ਆਪਣੀ ਹੈਗਾ।
ਠੀਕ ਹੈ ਜੀ। ਕਿੰਨਾ ਟਾਈਮ?
ਇੱਕ ਸਿਧਾਣਾ, ਇੱਕ ਇਹ ਆ।
ਹਾਂਜੀ ਬੱਬੂ, ਉਹ ਤਿੰਨ ਮੁੰਡੇ ਆ, ਕਿਵੇਂ ਆ ਉਹ ਮੇਨ ਬੰਦਾ?
ਨਹੀਂ, ਆ ਭਾਂਡਾ ਗੈਂਗ ਆ ਗਈ, ਉਹ ਕਿਚਨ ਗੈਂਗ ਆ, ਉਹ ਸਾਂਪਾ ਗੈਂਗ ਆ, ਇੱਧਰ ਭਾਂਡਾ ਗੈਂਗ ਆ, ਇੱਧਰ ਚਿਕਨ ਗੈਂਗ ਆ।
ਠੀਕ ਹੈ ਜੀ।
ਹੂੰ
ਹਾਂ, ਦਿਖਾ ਉਹਦਾ ਫਲੈਟ ਸਾਨਾ।
ਹੂੰ ਫਲੈਟ ਆਪਾਂ ਇਹਨਾਂ ਨੂੰ ਨੈਕਸਟ ਬਲੌਗ 'ਚ ਦਿਖਾਵਾਂਗੇ।
ਚੱਲ ਵੀ
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।
ਤੇ।
ਲਓ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਰ ਦਿਓ ਬਲੌਗ ਆਪਣਾ ਸਮਾਪਤ।